ਇੰਨਾ ਲੰਬਾ ਸਮਾਂ ਘਰ ਬੈਠੇ ਰਹੇ ਦੇਖਦੇ ਰਹੇ ਕਿ ਸਾਨੂੰ ਸਾਡਾ ਹੱਕ ਮਿਲੂਗਾ ਸਾਡਾ ਜਿਹੜਾ ਪੰਡਾ ਅਧਿਕਾਰ ਸਾਨੂੰ ਕਾਦੀ ਦਊਗੀ ਪਰ ਪਾਟੀਆਂ ਕਈ ਵੜੀ ਇਦਾਂ ਦੇ ਫੈਸਲੇ ਲੈ ਲੰਦਿਆ ਜਿਹੜੇ ਕੀ ਲੋਕ ਤੇ ਜਿਹੜੇ ਸਹੀ ਨਹੀਂ ਰਹੰਦੇ ਨੇ ਉਹ ਸਰਕਾਰ ਨਹੀਂ ਕਰਦੇ ਸੋ ਕਾਂਗਰਸ ਪਾਟੀ ਨੇ ਬੜਾ ਗਲਤ ਫੈਸਲਾ ਲਿਆ ਇਥੋਂ ਬਾਹਰੋਂ ਆ ਕੇ ਲੀਡਰ ਇੱਥੇ ਥੋਪਿਆ ਇਹ ਜਿਸ ਤੰਪੜੀ ਕਈ ਤਰ੍ਹਾਂ ਦੇ ਝਾਂਬ ਲੱਗਦੇ ਨੇ ਜਿਸ ਦੇ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਮੀਡੀਆ ਵਿੱਚ ਆਪਾਂ ਸਾਰੇ ਜਾਣਦੇ ਆ ਇਹਨਾਂ ਸਾਰੀਆਂ ਗੱਲਾਂ ਦੇ ਫਲਸਰੂਪ ਕੇਪੀ ਸਾਹਿਬ ਨੇ ਬਹੁਤ ਵੱਡਾ ਫੈਸਲਾ ਲਿਆ ਤੇ ਇਹਨਾਂ ਨੇ ਅੱਜ ਸ਼੍ਰੋਮਣੀ ਕਾਲੀਦਾ ਦੇ ਵਿੱਚ ਸ਼ਾਮਲ ਹੋਣਾ ਮਨ ਕਰਾਇਆ ਤੇ ਜਿੱਤੀ ਸਾਹ ਪੁਸਤਨਰ ਪੁਸਤ ਇਹ ਕਾਂਗਰਸ ਸਰਵਦਾ ਨਹੀਂ ਕਈ ਪੁਸ਼ਤਾ ਇਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਤੇ ਬਜ਼ੁਰਗਾਂ ਨੇ ਬਹੁਤ ਵੱਡੀ ਕੁਰਬਾਨੀ ਵੀ ਦਿੱਤੀ ਪੰਜਾਬ ਵਿੱਚ ਸਮਾਜ ਨਾਸਤੇ ਤੇ ਆਪਾਂ ਸਾਰੇ ਇਸ ਗੰ ਨੂੰ ਭੁੱਲ ਨਹੀਂ ਪਰ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਜੇਤੀ ਸਾਥ ਤੇ ਅਕਾਲੀ ਦੰਨ ਵਿੱਚ ਚਾਹ ਰਹੇ ਹੁੰਦੇ ਅਕਾਲੀ ਦੰਨ ਨੂੰ ਪੂਰਨ ਸ਼ਕਤੀ ਮਿਲੂਗੀ ਸਾਡਾ ਜਿਹੜਾ ਖੇਤਰ ਪਰਵਾਹ ਆ ਹੋਰ ਬਦੂਗਾ ਤੇ ਕੀ ਸਾਹ ਦੀਆਂ ਸਾਜਾਂ ਕੀ ਸਾਹ ਦੀਆਂ ਰਿਸ਼ਤੇਦਾਰੀਆਂ ਕੀ ਸਾਹ ਦਾ ਪਿਆਰ ਬਹੁਤ ਦੂਰ ਦੂਰ ਤੱਕ ਆ ਤੇ ਆਪਾਂ ਸਾਰੇ ਜਾਣਦੇ ਆ ਕੱਲੇ ਜੰਦਰ ਨਹੀਂ ਇਨਾ ਦੇ ਹੋਂਦ ਆ ਆਪਾਂ ਨੂੰ ਪੰਜਾਬ ਵਿੱਚ ਵੀ ਬੜਾ ਆਸਰਾ ਮਿਲਣਾ ਬੜਾ ਆਪਾਂ ਨੂੰ ਨਾਮ ਹੋਣਾ ਉਸ ਨੂੰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਆਪਾਂ ਸਮਝੋ ਇਹ ਬਹੁਤ ਉਮੀਦ ਆ ਇਨਸਾਨਾ ਜਗੰਦਰ ਮਹਾਂਕਾਲੀ ਨਾਲ ਆਇਆ ਜਿਹੜੇ ਲੀਡਰ ਮੌਕਾ ਪ੍ਰਸਤਿਤ ਦਿਖਾਉਂਦੇ ਹੋਏ ਜਿਨ੍ਹਾਂ ਲੀਡਰਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਤੋਂ ਪਹਿਲਾਂ ਪੰਜਾਬ ਦੇ ਬਹੁਤ ਵੱਡੇ ਸਿਆਸੀ ਕੰਮ ਦੇਸ ਦੇ ਨੋਟਾਇਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਐਡਾ ਮਾਨ ਦਿੱਤਾ ਤੇ ਉਹ ਐ ਮੌਕੇ ਤੇ ਆ ਕੇ ਉਹ ਪਾਰਟੀ ਨੂੰ ਦਿਨ ਦਿੰਦੇ ਉਸਰੀ ਪਾਰਟੀ ਸਾਹਮਣੇ ਇਸ ਤੋਂ ਵਧਾ ਕੋਈ ਨਹੀਂ ਕੋਈ ਹੋ ਸਕਦਾ ਇਸ ਤੋਂ ਵੱਡੀ ਜਿਹੜੀ ਬੇਮਾਨੀ ਨਹੀਂ ਕੋਈ ਕਰ ਸਕਦਾ ਜੋ ਆਪਣੇ ਕੰਮ ਬਹੁਤ ਠੋਕਾ ਆਇਆ ਤੇ ਉਹਦੇ باوجود ਆਪਣੇ ਮੌਲਿਕ ਸਾਹਮਣੇ ਆਇੰਗਾ ਮਾੜ ਬੱਚਿਆ ਉਹਨਾਂ ਨਾਲ ਕਈ ਚਿਰਾਂ ਦਾ ਆਮ ਆਦਮੀ ਪਾਰਟੀ ਜਾਂ ਦੂਸਰੇ ਪਾਰਟੀਆਂ ਦੇ ਨਾਲ ਉਹਨਾਂ ਦੀ ਤਾਲਾ ਜੁੜੀਆਂ ਸਿੱਗੀਆਂ ਪਵਨ ਕਿਨੂ ਦੀਆ ਉਹਦੇ باوجود ਵੀ ਫਾਜ਼ਲ ਸਾਹਿਬ ਨੂੰ ਮਨ ਦੇ ਵਾਸਤੇ ਤਿਆਰ ਸੀ ਪਰ ਉਹ ਤੋਂ ਮਾਨ ਲੈ ਨਹੀਂ ਰਿਹਾ ਸੋ ਇਹ ਜਸ ਕਾ ਸਾਰੀਆਂ ਗੱਲਾਂ ਸਾਰੀ ਤੁਸੀਂ ਜਾਣਦੇ ਹੋ ਬਜ਼ੁਰਗੋ ਵੀਰੋ ਤੇ ਬੈਣੋ ਇਹ ਪ੍ਰਮਾਤਮਾ ਦੇ ਸਰ ਅਤਿ ਬਸਿਆ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਆਪਣਾ ਪਰਿਵਾਰ ਅਕਾਲੀ ਦਾ ਬਹੁਤ ਵੱਡਾ ਹੋਇਆ ਸੋ ਮੈਂ ਅਖੀਰ ਵਿੱਚ ਇੱਕ ਵਾਰ ਫੇਰ ਸਾਰੇ ਕਾਲੀਨਰ ਵੱਲੋਂ ਜਲੰਧਰ ਵੱਲੋਂ ਆਪਣੇ ਸ਼ਹਿਰੀ ਵਿਆਦੀ ਵੱਲੋਂ ਸਰਦਾਰ ਮਹਿੰਦਰ ਸਿੰਘ ਕੇਬੀਜੀ ਨੂੰ ਜੀ ਆਇਆਂ ਆਖਦਾ ਤੇ ਬਹੁਤ-ਬਹੁਤ ਦਿਨਾਂ ਦਾ ਧੰਨਵਾਦ ਕਰਦਾ ਤੇ ਬਾਣਾ ਸਾਹਿਬ ਦੀ ਅਗਰੋਂ ਸਹਿਮਤ ਕਰਦੇ ਆ ਕਿ ਇਹਨਾਂ ਨੇ ਬਹੁਤ ਵੱਡਾ ਫੈਸਲਾ ਲਿਆ ਔਣ ਵਾਲੇ ਸਮੇਂ 'ਚ ਬਹੁਤ ਵੱਡਾ ਫੈਸਲਾ ਲੈਣ ਜਾ ਰਹੇ ਨੇ ਜਿਸ ਫੈਸਲੇ ਨਾਲ ਸ਼੍ਰੋਮਣੇ ਕਾਲੀਦਾਰ ਨੂੰ ਬਹੁਤ ਮਜ਼ਬੂਤੀ ਮਿਲਣੀ ਆ ਆਪਾਂ ਨੂੰ ਬਹੁਤ ਆਗਿਰ ਮਿਲਣੀ ਆ ਤੇ ਆਪਾਂ ਤਗੜੇ ਅੱਗੇ ਜਰਿੰਦਰ ਲੋਕ ਸਭਾ ਦੀ ਇਲੈਕਸ਼ਨ ਲੜਨ ਜਾ ਰਹੇ ਆ ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ othe ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਦੇ ਸਰਦਾਰ ਗੁਰਪ੍ਰਤਾ ਸਿੰਘ ਬਨਾਨ ਸਾਹਿਬ ਨੇ ਆਪਣੇ ਜਿਹੜੇ ਵਿਚਾਰ ਆ ਉਹ ਰੱਖਿਆ ਜੇ ਸਰਦਾਰ ਸਜੀਤ ਸਿੰਘ ਦੀ ਬਾਰਦ ਹੋਣ ਤੋਂ ਪਹਿਲਾਂ ਕਿਉਂਕਿ ਸਾਡੇ ਪਰਿਵਾਰ ਦੇ ਮੈਂਬਰ ਬਣੇ ਆ ਆਕਲਤਨ ਦੇ ਪਰਿਵਾਰ ਦੇ ਤੇ ਕਿਤਨੇ ਵੀ ਬਣ ਕੇ ਆ ਉਹਨਾਂ ਨੂੰ ਵੀ ਤੇ ਬਾਦਸਾਲ ਤੋਂ ਪਹਿਲਾਂ ਮਂਜੀਆ ਕਰਨ ਤੇ ਜਿੰਨੇ ਬੰਕ ਕਰਾਏ ਆ ਤੇ ਬਾਦਸਾਲ ਤੋਂ ਪਹਿਲਾਂ ਜਿਹੜੇ ਆਪਾਂ ਵਿਚਾਰਿਆ ਜਿਹੜੇ ਸਰਦਾਰ ਰਵਿੰਦਰ ਸਿੰਘ ਦੀ ਕੀਤੀ ਰੱਖੜ ਕੇ ਸਰਦਾਰ ਰਵਿੰਦਰ ਸਿੰਘ ਦੀ ਕੀਤੀ ਸਾਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਰਦਾਰ ਰਵਿੰਦਰ ਸਿੰਘ ਜੀ ਕੇ ਪੀ ਜਿੰਦਾ ਦੇ ਨੌਜਵਾਨ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਔਰ तमाम ਜਿਹੜਾ ਅਕਾਲੀ ਦਲ ਇੱਥੇ ਬੈਠਾ ਹੈ ਸਾਬਕੁਰਪਤਾ ਸਿੰਘ ਮਡਾਲਾ ਸਾਹਿਬ ਸਾਡੇ ਖੈਰਾ ਸਾਹਿਬ ਧੀਰਜ ਸਾਹਿਬ ਮਨਨ ਸਾਹਿਬ ਸਾਡੇ ਪ੍ਰਧਾਨ ਸਾਹਿਬ ਸਾਰਿਆਂ ਦੇ ਪੰਜਾਬ ਦੀ ਇਨਫ੍ਰਾਸਟ੍ਰਕਚਰ ਦੀ ਸਾਡੇ ਬਹੁਤ ਪਿਆਰੇ ਸਾਥੀ ਹੰਦਰਦ ਸਾਡੇ ਬਹੁਤ ਹੀ ਸੰਕਰਜੋਗ ਮੇਰੇ ਪਿਤਾ ਸ੍ਰੀਮਾਨ ਮਾਤਾ ਸ੍ਰੀਮਾਨ ਦੇ ਵੀ ਨਹੀਂ ਕੋਈ ਕੋਰਜੀ ਹੰਦਿਆ ਨਹੀਂ ਕਰਦਾ ਸਨ 60 ਰੁਪਿਆ ਦੇ ਕੀ ਕਾਮਰਾ ਸਾਹਿਬ ਤੇ ਸਾਡੇ ਵੀ ਵੀ ਮਿਸਰੀ ਕਾਮਰਾ ਜੀ ਜਿਹੜੇ ਸ਼ਰੋਣੀ ਕਮੇਟੀ ਦੇ ਮੈਂਬਰ ਨੇ ਸੋਹਣੀ ਸਾਹਿਬ ਸਾਡੇ ਭਜਨ ਜੀ ਸਾਰੇ ਇਸਾਰ ਜੀ ਸਨ ਛੱਜਲ ਮੰਡੀ ਦੀ ਤੁਸੀਂ ਪਲੀਜ਼ ਆ ਜਾਓ ਆ ਜਾਓ ਜੀ ਪਿਠਾ ਲਓ ਨਾਲ ਤੇ ਵੀਰੇ ਸਾਰੇ ਪਾਇਓਏ ਪਤਨਤੇ ਸਜਣੋ ਸਾਰੇ ਜਲੰਧਰ ਦੀ ਪ੍ਰੈਸ ਮੈਂ ਸਾਰਿਆਂ ਨੂੰ ਇਥੇ ਆਪਣੇ ਗ੍ਰਹਿ ਨੂੰ ਦਿਆਇਆ ਮੈਂ ਸਮਝਦਾ ਕਿ ਰਾਜਨੀਤੀ ਦੇ ਵਿੱਚ ਕੁਰਸੀ ਮਿਲਦੇ ਬਹੁਤ ਲੰਬੀਆਂ ਜਿਹੜੀਆਂ ਫੁਲਾੰਗਾ ਸ਼ਰੋਮੀ ਕਾਲੀਦਾਰ ਨੇ ਇਹਨਾਂ ਦਾ ਇਤਿਹਾਸ ਹੈ ਔਰ ਖਾਸ ਤੌਰ ਤੇ ਬਾਦਲ ਸਾਹਿਬ ਦਾ ਪਰਿਵਾਰ ਪਰਮਪੂਰ ਸਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਸਰਦਾਰ ਕੁਲਦੀਪ ਸਿੰਘ ਵਡਾਲਾ ਸਾਹਿਬ ਕਿਹੜਾ ਕਿਹਨਾਂ ਦੇ ਨਾਂ ਅਸੀਂ ਲਈਏ ਉਸ ਮੇਲੇ ਮੈਂ ਜਦੋਂ ਸੰਧਾ ਜਦੋਂ ਮੈਂ ਹਲੇ ਛੋਟਾ ਹੀ ਸੀ ਕਿ ਜਦੋਂ ਕਿ ਬਨਾਰਾ ਸਾਹਿਬ ਨੂੰ ਮਿਲਣਾ ਸਾਹਿਬ ਮਰਾਵ ਸਿੰਘ ਨੂੰ ਮਿਲਣਾ ਚੌਧਰੀ ਦਰਸ਼ਨ ਸਿੰਘ ਉਹਨਾਂ ਨੂੰ ਮਿਲਣਾ ਕਦੇ ਅਕਾਲੀ ਦਲ ਦਾ ਜਾਂ ਕਾਂਗਰਸ ਦਾ ਕੋਈ ਵਿਤਕਰਾ ਨਹੀਂ ਸੀ ਇੱਕ ਪਰਿਵਾਰਾ ਵਾਂਗੂ ਰਹਿਣਾ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋਣਾ ਕਿਸੇ ਨੂੰ ਕੋਈ ਦੁੱਖਤ ਕੀ ਹੈ ਉਹਦਾ ਸਮਾਧਾਨ ਕਰਨਾ ਲੇਕਿਨ ਰਾਜਨੀਤੀ ਦੇ ਵਿੱਚ ਜਿੱਥੇ-ਜਿੱਥੇ ਕੋਈ ਬੈਠਾ ਸੀ ਉਹ ਆਪਣੇ ਬੈਠਾ ਸੀ ਲੇਕਿਨ ਅੱਜ ਇਹ ਜਿਹੜਾ ਦੌਰ ਹੈ ਇਹ ਬੜਾ ਪਰਿਵਰਤਨ ਦਾ ਦੌਰ ਹੈ ਇਹ ਪਰਿਵਰਤਨ ਕਹ ਲੀਏ ਕਾਂਗਰਸ ਦੇ ਵਿੱਚੋਂ ਅਕਾਲੀ ਦਲ 'ਚ ਲੋਕ ਆ ਰਹੇ ਨੇ ਅਕਾਲੀ ਦਲ ਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਆ ਰਹੇ ਨੇ ਤੋਂ ਮੈਂ ਸਮਝਦਾ ਕਿ ਜਿਹੜੀਆਂ ਪਾਰਟੀਆਂ ਦੇ ਵਿੱਚ ਉਹਨਾਂ ਪਾਰਟੀਆਂ ਵਿੱਚ ਡਿਸਪਲਿਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਿਸਪਲਿਨ ਹੈ ਪੰਜਾਬ ਵਿੱਚ ਦੋ ਹੀ ਪਾਰਟੀਆਂ ਹੈ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੋਨਾਂ ਦਾ ਇਤਿਹਾਸ 100-100 ਸਾਲ ਤੋਂ ਉੱਪਰ ਹੈ ਦੋਨਾਂ ਨੇ ਕੁਰਬਾਨੀਆਂ ਦਿੱਤੀਆਂ ਦੋਨਾਂ ਨੇ ਆਪਣੇ ਪੰਜਾਬ ਨੂੰ ਸਵਾਰਨ ਲਈ ਜਨਨ ਕੀਤੀ ਮੈਂ ਸਮਝਦਾ ਕਿ ਸਾਹਿਬ ਸੁਖਬੀ ਸਿੰਘ ਬਾਦਲ ਹੁਣੀ ਮੈਂ ਇੱਕ ਗੱਲ ਦਾ ਇਹਨਾਂ ਦਾ ਬਹੁਤ ਜਵਾਨਾ ਹੈ ਕਿ ਇਨਫਰਾਸਟ੍ਰਕਚਰ ਦੇ ਵਿੱਚ ਇਹਨਾਂ ਨੇ ਬੜੀ ਰੁਚੀ ਦਿਖਾਈ ਪਿਛਲੇ 10 ਸਾਲਾਂ ਦੇ ਵਿੱਚ ਔਰ ਪੰਜਾਬ ਦਾ ਇੰਨਾ ਬੇਹਦ ਇਨਫਰਾਸਟ੍ਰਕਚਰ ਇਹਨਾਂ ਨੇ ਬਣਾਇਆ ਚਾਹੇ ਉਹ ਸਟੈਂਡ ਅਲੋਨ ਚਾਹੇ ਉਹ ਨਮਾ ਚੰਡੀਗੜ੍ਹ ਹੋਵੇ ਚਾਹੇ ਉਹ एयरपोर्ट ਹੋਵੇ ਤੁਸੀਂ ਕਿਤੇ ਵੀ ਚਲੇ ਜਾਓ ਤੁਹਾਨੂੰ ਉਸ ਵੇਲੇ ਦੇ ਇਨਫਰਾਸਟ੍ਰਕਚਰ ਜਿਹੜਾ ਬਣਿਆ ਹੋਇਆ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਉਸ ਵੇਲੇ ਕੋਵਿਡ ਆ ਗਿਆ ਕਈ ਬਹਾਨੇ ਹੋ ਗਏ ਜਿੱਦਾਂ ਦਾ ਸੀ ਕਿਉਂਕਾ ਕਿਉਂ ਜਿਹੜਾ ਉਹ ਸਾਰਾ ਵਿੱਚ ਪੈ ਗਿਆ ਤੋਂ ਮੈਨੂੰ ਇਹ ਸਵਾਲ ਜੀ ਮੈਨੂੰ ਪੱਤਰਕਾਰਾਂ ਨੇ ਵੀ ਕਈ ਪੁੱਛਦੇ ਨੇ ਬਾਬਾ ਸਾਹਿਬ ਕਿ ਤੁਸੀਂ ਉਮੀਦਵਾਰ ਕਿਉਂ ਚੁਣੇ ਇਸ ਕਰਕੇ ਮੈਂ ਚੁਣਿਆ ਇਹ ਅਕਾਲੀ ਦਾ ਜਿਹੜੀ ਆ ਪੰਜਾਬ ਦੀ ਪਾਰਟੀ ਆ ਪੰਜਾਬ ਦੇ ਲੋਕਾਂ ਦੀ ਪਾਰਟੀ ਆ ਪੰਜਾਬ ਦੇ ਗਰੀਬਾਂ ਤੇ ਮਜ਼ਦੂਰਾਂ ਦੀ ਜਿਹੜੀ ਉਹ ਪਾਰਟੀ ਆ ਜਿਨ੍ਹਾਂ ਨੇ ਹਮੇਸ਼ਾ ਲੋਕਾਂ ਵਾਸਤੇ ਪੰਜਾਬੀਆਂ ਵਾਸਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਾਉਣ ਲਈ ਹਮੇਸ਼ਾ ਯਤਨ ਕੀਤੇ ਔਰ ਮੈਂ ਸਮਝਦਾ ਕਿ ਇੱਕ ਰੀਜਨਲ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ ਜਿਨ੍ਹਾਂ ਚੋਂ ਗ੍ਰਸ਼ੋਮੀ ਅਕਾਲੀ ਦਲ ਮਜ਼ਬੂਤ ਨਹੀਂ ਹੋਏਗਾ ਪੰਜਾਬ ਦਾ ਪਤਲਾ ਨਹੀਂ ਹੋਏਗਾ ਇਸ ਕਰਕੇ ਮੇਰਾ ਔਰ ਮੇਰੇ ਸਾਥੀਆਂ ਦਾ ਇਹੀ ਯਤਨ ਹੋਏਗਾ ਕਿ ਆਪਣੇ ਸਮਰਪਿਤ ਤਰੀਕੇ ਦੇ ਨਾਲ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਲੰਬੀ ਸਮਾਜ ਸੇਵਾ ਕੀਤੀ ਹੈ ਲੇਕਿਨ ਉਹਨਾਂ ਦੇ ਉੱਤੇ ਮੇਰੇ મતભੇਦ ਸੀ ਉਹਨਾਂ ਦੇ ਨਾਲ ਮੈਂ ਉਹਨਾਂ મતਭੇਦਾਂ ਨੂੰ ਸ਼ਲਾਣਿਲੀ ਦੇ ਕੇ ਕਾਂਗਰਸ ਛੱਡ ਕੇ ਤੇ ਸ਼੍ਰੋਮਣੀ ਕਾਲੀਦਾਵ ਦੇ ਵਿੱਚ ਸ਼ਾਮਲ ਹੋਣਾ ਔਰ ਮੈਂ ਸਦਾ ਪ੍ਰਵਾਹ ਜਿਹੜਾ ਦੇਸ਼ਾਂ ਦਾ ਸਮਰਪਿਤ ਰਹੇਗਾ ਇਹ ਮੈਂ ਤੁਹਾਨੂੰ ਵਿਸ਼ਵਾਸਨ ਦਿੰਦਾ ਹਾਂ ਤੁਹਾਡਾ ਮਾਨ ਸਤਿਕਾਰ ਤੁਹਾਡਾ ਜੀ ਆ ਤੁਸੀਂ ਪੰਜਾਬ ਚ ਪੰਜਾਬ ਨੂੰ ਹੋਰ ਚੜ੍ਹਦੀ ਕਲਾ ਵਾਲੇ ਫਲੰਦੀ ਵਾਲੇ ਪਾਸੇ ਲੈ ਕੇ ਜਾਓ ਔਰ ਜਿਹੜੇ ਪੰਜਾਬ ਦੇ ਮਸਲੇ ਨੇ ਭਾਵੇਂ ਲੋਕ ਲੋਕ ਸਭਾ ਦਾ ਇਲੈਕਸ਼ਨ ਇਹਦੇ ਵਿੱਚ ਕੌਮੀ ਮਸਲੇ ਹੋਣਗੇ ਲੇਕਿਨ ਅਕਾਲੀ ਦਲ ਨੇ ਜੋ ਪੰਜਾਬ ਵਾਸਤੇ ਸਟਰਗਲ ਕੀਤੀ ਹੈ ਉਹਨਾਂ ਨੂੰ ਤੁਸੀਂ ਹੋਰ ਅੱਗੇ ਤੋਰ ਰਹੇ ਹੋ ਯਾਤਰਾ ਵੀ ਕਰ ਰਹੇ ਹੋ ਲੋਕਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਦੱਸ ਰਹੇ ਹੋ ਲੋਕ ਜਿਹੜੇ ਨੇ ਅੱਜ ਫਿਰ ਇਸ ਗੱਲ ਨੂੰ ਸੋਚ ਰਹੇ ਨੇ ਕੇ ਦੇਸ਼ ਦਾ ਵਿੱਚ ਜਿਹੜਾ ਧਾਰਮਿਕ ਫਿਰਕਾ ਪ੍ਰਸਤੀ ਨੂੰ ਵਡਾਵਾ ਦਿੱਤਾ ਜਾ ਰਿਹਾ ਹੈ ਹਿੰਦੂਤਵ ਨੂੰ ਵਡਾਵਾ ਦਿੱਤਾ ਜਾ ਰਿਹਾ ਉਹਦੇ ਨਾਲ ਮਨੋਰਟੀਜ਼ ਚਾਹੇ ਉਹ ਸਿੱਖ ਕਮਿਟੀ ਹੈ ਚਾਹੇ ਉਹ ਦਿਲਗ ਭਾਈਚਾਰਾ ਹੈ ਚਾਹੇ ਉਹ 크੍ਰਿਸਚੀਅਨ ਭਾਈਚਾਰਾ ਹੈ ਚਾਹੇ ਮੁਸਲਿਮ ਭਾਈਚਾਰਾ ਅੱਜ ਆਈਸੋਲੇਟ ਹੋ ਰਿਹਾ ਤੋਂ ਸਰ ਮੇਰੀ ਤੁਹਾਡੇ ਕੋਲ ਬੇਨਤੀ ਹੈ ਕਿ ਇਹ ਜਿਹੜੇ ਭਾਈਚਾਰੇ ਨੇ ਇਹ ਪੰਜਾਬ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਜੱਟ ਤੇ ਸੀਰੀ ਤੋਂ ਬਿਨਾ ਪੰਡ ਨਹੀਂ ਵੱਜਦੀ ਨਾ ਪੰਡ ਚੁੱਕੀ ਜਾਂਦੀ ਸਿਰ ਜੋੜ ਕੇ ਪੰਡਾ ਜਿਹੜੀਆਂ ਉਸ ਲਈ ਬੰਦੇ ਸੀ ਤੇ ਆਪਾਂ ਸਿਰ ਜੋੜ ਕੇ ਜਿਹੜਾ ਹੈਗਾ ਇਹ ਪਰਜੋੜ ਜਤਨ ਕਰੀਏ ਮੈਂ ਬਹੁਤਾ ਲੰਬਾ ਚੋੜਾ ਨਾ ਕਹਿੰਦਾ ਹੋਇਆ ਤੁਹਾਡਾ ਬਦਲ ਸਾਹਿਬ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਬਖਸ਼ੇ ਔਰ ਸਰਕਾਰ ਦੇ ਅਧਿਕਾਰ ਸਰਕਾਰ ਦੇ ਕਮੇਸ਼ਰ ਸੰਦੂਾਰ ਜੀ ਦੇ ਬਾਦਲ ਫਿੰਨਰ ਜੀ ਦੇ ਇਚੀਤਾਂ ਨੂੰ ਸਰਕਾਰ ਨੇ Ora Ah, <laughs> tudo <laughs> <laughs> ਅਰਬੀਦ ਅਰਬੀਦ ਓ ਅਰਬੀਦ ਇੱਕ ਮਿੰਟ ਰੁਕ ਜਾ ਕੇ ਪੀ ਸਾਹੂ ਕੋ ਲੱਗਾ ਜੀ ਥੋੜਾ ਪਿੱਛੇ ਥੋੜਾ ਪਿੱਛੇ ਬੋਲ ਦਿਓ ਬੋਲੇ ਸੋਨਹਿਰਾ ਸ੍ਰੀ ਅਕਾਲ ਸਰਦਾਰ ਇਕਬਾਲ ਸਿੰਘ ਜਿੰਦਾਬਾਦ ਸ਼੍ਰੋਮਣੀ संभ प ਕੋਈਆਂ ਇਧਰ ਹੋ ਜਓ ਪੱਕਾ ਜੀ ਪਿੱਛੇ ਆਪ ਪ੍ਰੈਸ ਵਾਲੇ ਕੋਨੇ ਨੂੰ ਹੋ ਜਓ ਸਰਦਾਰ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੀਬੀ ਜੀ ਰ ਆ ਲੈ ਬੀਬੀ ਸਭ ਤੋਂ ਪਹਿਲੇ ਮੈਂ ਫਤਿਹ ਅਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਖਾਸ ਵਾਸਤੇ ਖਾਸ ਦੇ ਸ਼੍ਰੋਮਣੀ ਕਾਲੀ ਦਲ ਵਾਸਤੇ ਖਾਸ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਸਰ ਮਹਿੰਦਰ ਸਿੰਘ ਕੇ ਪੀ ਜੀ ਜਿਨ੍ਹਾਂ ਨੇ ਅੱਜ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਕਾਲੀ ਦਲ ਵਿੱਚ ਪਰਿਵਾਰ ਵਿੱਚ ਪਰਿਵਾਰ ਦਾ ਹਿੱਸਾ ਬੰਦ ਜਦੋਂ ਕੋਈ ਨੇਕ ਇਨਸਾਨ ਤੁਹਾਡੀ ਪਾਰਟੀ ਚਾਹੁੰਦੇ ਆ ਤੇ ਬਹੁਤ ਵੱਡਾ ਬਲ ਮਿਲਦਾ ਹੈ ਬੜੇ ਸਾਲਾਂ ਦੀ ਮੇਰੀ ਕੋਸ਼ਿਸ਼ ਸੀ ਕਿ ਚੰਗੇ ਲੋਕ ਅਕਾਲੀ ਦਲ ਚ ਵਿੱਚ ਸ਼ਾਮਿਲ ਕੀਤੇ ਜਾਣ ਤੇ ਕੇਪੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ ਸੀ ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ ਸੀ ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਨਾਲ ਬਹੁਤ ਪਿਆਰ ਪਰਿਵਾਰ ਸੀ ਇਸ ਪਰਿਵਾਰ ਨਾਲ ਬੜਾ ਪਰਵਾਹ ਸੀ ਪਿਆਰ ਸੀ ਦੇਖੋ ਜਿਹੜੇ ਉਹ ਐਜੇ ਇਨਸਾਨ ਆ ਜਿਹੜਾ ਤਿੰਨ ਵਾਰ ਤਾਂ ਐਮਐਲਏ ਬਣੇ ਐਮਪੀ ਬਣੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਟੇਟ ਦੇ ਜਿਹੜੇ ਲੋਕ ਹਰ ਸਟੈਪ ਚੜ੍ਹ ਚੜ੍ਹ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਸੇਵਾ ਕੀਤੀ ਹੋਏ ਸਹੀ ਮੈਨੇ ਤੇ ਉਹ ਚੰਗੇ ਲੀਡਰ ਹੁੰਦੇ ਆ ਕਈ ਅੱਜ ਕੱਲ ਲੀਡਰ ਰਾਤੋਂ ਰਾਤ ਬੰਨਣਾ ਚਾਹੁੰਦੇ ਆ ਹਾਲਾਤ ਹੀ ਤੁਸੀਂ ਦੇਖ ਲਿਆ ਝਾੜੂ ਵਾਲਿਆਂ ਦਾ ਜਿੰਨੇ ਝਾੜੂ ਵਾਲਿਆਂ ਦੇ ਐਮਐਲਏ ਆ ਤੇ ਮੁੱਖ ਮੰਤਰੀ ਆ ਰਾਤੋਂ ਰਾਤ ਬੰਨਣ ਵਾਲੇ ਆ ਦਾ ਲੱਗ ਗਿਆ ਬਣ ਗਏ ਤੇ ਅੱਜ ਸਾਰਿਆਂ ਨੂੰ ਠੱਗੀ ਮਾਰ ਲਈ ਉਹਨਾਂ ਨੇ ਕ੍ਰੈਡੀਬਿਲਟੀ ਉਸ ਲੀਡਰ ਦੀ ਹੁੰਦੀ ਹੈ ਜਿਹਨੂੰ ਤੁਸੀਂ 15 20 ਸਾਲ 25 ਸਾਲ ਦੇਖਿਆ ਹੋਵੇ ਉਹਦਾ ਕੰਮ ਦੇਖਿਆ ਹੋਵੇ ਉਹਦੀ ਕੰਮ ਕਰਨ ਦਾ ਤਰੀਕਾ ਜਾਣਦੇ ਹੋਣ ਕਿਵੇਂ ਲੋਕਾਂ ਨਾਲ ਡੀਲ ਕਰਨਾ ਸਾਰਾ ਹੋਵੇ ਸੋ ਕੇਪੀ ਸਾਹਿਬ 에ਜੈਂਟਸ ਹਨ ਜਿਹੜੇ ਤੁਹਾਡੇ ਮਤਲਬ ਦਾ ਦੁਆਬੇ ਦੇ ਘਰ ਘਰ ਵਿੱਚ ਬਸੇ ਅੱਜ ਜੋ ਹਾਲਾਤ ਪੰਜਾਬ ਦੇ ਹੈ ਇੱਕ ਪਾਸੇ ਆ ਜਿਹੜੀ جنگ ਹੈ ਪਾਰਲੀਮੈਂਟ ਦੀ ਇੱਕ ਪਾਸੇ ਪੰਜਾਬ ਹੈ ਪੰਜਾਬੀ ਲੋਕ ਆ ਉਸੇ ਪਾਸੇ ਕਿਸਾਨ ਗਰੀਬ ਮਜ਼ਦੂਰ ਵਪਾਰੀ ਹੈ ਦੂਜੇ ਪਾਸੇ ਦਿੱਲੀ ਦੀਆਂ ਪਾਰਟੀਆਂ ਧਾੜਵੀ ਬਣ ਕੇ ਤੇ ਜਿਵੇਂ ਅੰਗਰੇਜ਼ ਈਸਟ ਇੰਡੀਆ ਕੰਪਨੀ ਮੰਗੂ ਆਪਣੇ ਦੇਸ਼ ਚ ਆਏ ਸੀ ਇੱਥੋਂ ਦਾ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਸੀ ਕੋਈ ਪਾਰਟੀਆਂ ਨੈਸ਼ਨਲ ਪਾਰਟੀਆਂ ਇੱਥੇ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੀਆਂ ਦਿੱਲ ਪੰਜਾਬੀਆਂ ਦਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੀਆਂ ਤੁਸੀਂ ਇਤਿਹਾਸ ਗਵਾ ਪੰਜਾਬ ਦਾ ਇਤਿਹਾਸ ਗਵਾ ਜਦੋਂ ਜਦੋਂ ਕਾਂਗਰਸ ਦਾ ਰਾਜ ਇੱਥੇ ਆਇਆ ਨੈਸ਼ਨਲ ਪਾਰਟੀ ਦਾ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਉਹ ਤਾਂ ਕੱਲੇ ਇੱਥੇ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਤੇ ਜਦੋਂ ਜਦੋਂ ਥੋੜੀ ਪਾਰਟੀ ਖੇਤਰੀ ਪਾਰਟੀ ਦਾ ਰਾਜ ਇੱਥੇ ਆਇਆ ਤੁਸੀਂ ਪੰਜਾਬ ਦੀ ਜਨਤਾ ਨੇ ਲਿਆਂਦਾ ਉਸੇ ਹੀ ਟਾਈਮ ਕਿਸਾਨਾਂ ਨੂੰ ਸਹੂਲਤਾਂ ਟਿਊਬਵਲ ਕਨੈਕਸ਼ਨ ਖਸਾਨਾ ਵਾਸਤੇ ਮੁਫਤ ਬਿਜਲੀ ਉਹਨਾਂ ਵਾਸਤੇ ਮੰਡੀਆਂ ਪੱਕੇ ਖਾਲੇ ਅੰਡਰਗਰਾਉਂਡ ਪਾਈਪ ਸਿਸਟਮ ਉਹਨਾਂ ਵਾਸਤੇ ਨਹਿਰਾਂ ਕਸੀਆਂ ਕੱਡੀਆਂ ਗਈਆਂ ਗਰੀਬ ਵਾਸਤੇ ਆਟਾ ਦਾਲ ਛਗਨ ਪੈਨਸ਼ਨ ਐਸੀ ਬੱਚੇ ਨੂੰ ਸਕਾਲਰਸ਼ਿਪ ਸਾਈਕਲ ਆਮ ਜਨਤਾ ਵਾਸਤੇ ਸੇਵਾ ਕੇਂਦਰ ਕਾਨੂੰਨ ਰਿਫਾਰਮਸ ਡਿਪਾਰਟਮੈਂਟ ਬਣਾ ਕੇ ਪੁਰਾਣੇ ਕਾਨੂੰਨ ਸਾਰੇ ਚੇਂਜ ਕੀਤੇ 200 ਯੂਨਿਟ ਬਿਜਲੀ ਦੇ ਮੁਫਤ ਦਿੱਤੇ ਸ਼ਹਿਰਾਂ ਦੇਖੋ ਤੁਸੀਂ ਜਲੰਧਰ ਸ਼ਹਿਰੀ ਦੇਖ ਲਓ ਇੱਥੇ ਜੋ ਕੁਝ ਬਣਿਆ ਭਾਵੇਂ ਫਲਾਇਓਰ ਹੈ ਭਾਵੇਂ ਸੜਕਾਂ ਹੈ ਭਾਵੇਂ ਸੀਵਰੇਜ ਹੈ ਉਦੋਂ ਹੀ ਬਣਿਆ ਜਦੋਂ ਸ਼ਰੋਮਨੀ ਕਾਲੀ ਦਲ ਦੀ ਸਰਕਾਰ ਆਹ ਐਗਜ਼ਾਮਪਲ ਤੁਸੀਂ ਅੰਮ੍ਰਾਲੇ ਆਪਣੇ ਅੰਮ੍ਰਿਤਸਰ ਵੀ ਜਾ ਕੇ ਦੇਖ ਲਓ ਜਲੰਧਰ ਵੀ ਦੇਖ ਲਓ ਤਾਂ ਛੋਟੀਆਂ ਮੰਡੀਆਂ ਵੀ ਦੇਖ ਲਓ ਇੱਥੋਂ ਸੜਕਾਂ ਦਾ ਜਾਲ ਦੇਖੋ ਜਿੰਨ ਅਸੀਂ ਜਿੰਨਾ ਸਮਾਂ ਮਿਲਦਾ ਸਾਨੂੰ ਅਸੀਂ ਕੰਮ ਕਰਦੇ ਆ ਆ ਨੈਸ਼ਨਲ ਪਾਰਟੀਆਂ ਕਿਉਂ ਨਹੀਂ ਕਰਦੀਆਂ ਕਿਉਂਕਿ ਨੈਸ਼ਨਲ ਪਾਰਟੀਆਂ ਦੀ ਸੋਚ ਨੰਬਰਾਂ ਤੇ ਆ ਉਹਨਾਂ ਸਾਰਿਆਂ ਦਾ ਜੋਰ ਨੈਸ਼ਨਲ ਪਾਰਟੀ ਦਾ ਯੂਪੀ ਬਿਹਾਰ ਤੇ ਲੱਗਿਆ ਹੁੰਦਾ ਕਿਉਂ ਯੂਪੀ ਤੋਂ 80 ਐਮਪੀ ਆਉਂਦੇ ਆ ਬਿਹਾਰ ਤੋਂ 45 ਆਉਂਦੇ ਆ ਉਹ 10 ਪਰ ਐਮਪੀ ਫੱਕਰ ਤਾਂ ਜਾਂਦੇ ਹੀ ਨਹੀਂ ਉਹਨੂੰ ਪਤਾ ਹੀ ਸਾਰਾ ਕੁਝ ਹੀ ਉੱਥੇ ਤੇ ਜਿਹੜੀ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ 103 ਸਾਲ ਪੁਰਾਣੀ ਪਾਰਟੀ ਹੈ ਐਦੀ ਸੋਚ ਕਿ ਸਾਡੇ ਅਕਾਲੀ ਦਲ ਦੀ ਸੋਚ ਹੈ ਕਿ ਪੰਜਾਬ ਤਰੱਕੀ ਜਾਏ ਪੰਜਾਬੀ ਇਕੱਠੇ ਰਹਿਣ ਇੱਥੇ ਅਮਨ ਸ਼ਾਂਤੀ ਹੋਵੇ ਇੱਥੇ ਭਾਈਚਾਰਕ ਸਾਂਝ ਹੋਵੇ ਇੱਥੇ ਹਲੋ ਇੱਥੇ ਭਾਈਚਾਰਕ ਸਾਂਝ ਹੋਵੇ ਇੱਥੇ ਖਾਲਸਾ ਪੰਥ ਤਕੜਾ ਹੋਵੇ ਆ ਕਾਲੀ ਦਲ ਦੀ ਸੋਚ ਹੈ ਤੁਸੀਂ ਹੈਰਾਨ ਰਹਿ ਜਾਓਗੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਨੇ ਦੇਖੋ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ ਪੰਜਾਬ ਵਿੱਚ ਅਸੀਂ ਕਿਤੇ ਨਹੀਂ ਹੋਣ ਦਿੱਤਾ ਤੁਸੀਂ ਦੇਖਦੇ ਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਜਿੰਨੇ ਸਾਲ ਰਹਿੰਦੇ ਸੀ Hindu ਪਰਿਵਾਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ Christian ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ Muslim ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਆ ਤੇ ਸਭਰਾਮਣੇ ਦੇ ਸੋਚਨੇ ਸੀ ਸਾਡੀ ਸੋਚ ਹੈ ਕਿ ਸਾਰੇ ਇਕੱਠੇ ਰਹਿਣ ਅਸੀਂ ਇਕੱਠੇ ਪੰਜਾਬ ਬਣਾਇਆ ਇਸ ਕਰਕੇ ਜੋ ਨੀਤੀਆਂ ਤੇ ਅੱਜ BJP ਚੱਲ ਰਹੀ ਹੈ ਕੱਲੇ ਇੱਕ ਧਰਮ ਨੂੰ ਲੈ ਕੇ ਦੂਜੇ ਧਰਮ ਨੂੰ ਲੜਾਉਣਾ ਆ ਗੱਲਾਂ ਸਹੀ ਨਹੀਂ ਆ ਆ ਦੇਸ਼ ਜਿਹੜਾ ਹੈਗਾ ਆ ਦੇਸ਼ ਜਿਹੜਾ ਆਪਣਾ ਦੇਸ਼ ਹੈ ਆ ਸਾਰਿਆਂ ਦਾ ਹੈ ਭਾਵੇਂ ਇੱਕ ਬੰਦਾ ਵੀ ਹੈ ਉਹਦਾ ਵੀ ਉਨਾ ਹੀ ਰਾਈਟ ਹੈ ਇਸ ਦੇਸ਼ ਦੇ ਭਾਵੇਂ ਜਿਹੜੇ 100 ਬੰਦੇ ਉਹਨਾਂ ਦਾ ਰਾਈਟ ਹੈ ਇਸ ਕਰਕੇ ਜਿਵੇਂ ਪੰਜਾਬ ਵਿੱਚ ਇੱਥੇ ਸਾਰੇ ਧਰਮਾਂ ਦੇ ਲੋਕ ਆਪਣੇ ਆਪ ਨੂੰ ਭਰਾ ਸਮਝ ਕੇ ਰਹਿੰਦੇ ਆ ਆਪਣਾ ਦੇਸ਼ ਤਾਂ ਬਚੂਗਾ ਜੇ ਦੇਸ਼ ਵਿੱਚ ਵੀ ਕੋਈ ਵੀ نیشنل ਪਾਰਟੀ ਆਏ ਨਿਸ਼ਾਨਾ ਰੱਖੇ ਕਿ ਆਹ ਦੇਸ਼ ਸਾਰਿਆਂ ਦਾ ਹੈ ਇੱਥੇ ਵੀ ਜਿਵੇਂ ਪੰਜਾਬ ਵਾਂਗੂ ਭਾਵਾਂ ਮੰਦੀ ਰਹਦੇ ਐ ਨੈਸ਼ਨਲ ਪਾਰਟੀ ਕੋਈ ਵੀ ਹੋਏ ਉਹਨਾਂ ਨੂੰ ਵੀ ਇੱਕੋ ਏਜੰਡਾ ਚਾਹੀਦਾ ਹੈ ਕਿ ਦੇਸ਼ ਸਾਰਿਆਂ ਦਾ ਹੈ ਸਾਰੇ ਭਰਾਵਾਂ ਵਾਂਗੂ ਰਹਿਣ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਮੁੰਦਰ ਸਿੰਘ ਕੇਪੀ ਜੀ ਜਿਹੜੇ ਬਹੁਤ ਪੁਰਾਣੇ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਦੇਖੀ ਐ ਸਾਥ ਪੜੀ ਦੇਖੀ ਆਪਣੇ ਲੋਕਾਂ ਦੀ ਹਰ ਦੁੱਖ ਸੁੱਖ ਤੇ ਸਾਥੀ ਰਹੇ ਹੈ ਤੇ ਸਾਨੂੰ ਦੁਆਬੇ ਵਿੱਚ ਇੱਕ ਬਹੁਤ ਵੱਡਾ ਬੂਸਟ ਮਿਲਿਆ ਤੇ ਅੱਜ ਉਹ ਸ਼ੋਗਨੀ ਕਾਲੀ ਦਲ ਸ਼ਾਮਿਲ ਹੋਏ ਆ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦੇ ਸਾਰੇ ਸਾਥੀਆਂ ਨੂੰ ਵੀ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦੋਣੇ ਆ ਕਿ ਤੁਹਾਡੇ ਨਵੇਂ ਪਰਿਵਾਰ ਵਿੱਚ ਤੁਹਾਨੂੰ ਜਿਵੇਂ ਭਰਾਵਾਂ ਵਾਂਗੂ ਪਰਿਵਾਰ ਮੰਗੂ ਤੁਸੀਂ ਸਾਡੇ ਮੈਂਬਰ ਰਹੋਗੇ ਤੁਹਾਡੇ ਸਾਥੀ ਵੀ ਮੈਂਬਰ ਰਹਿਣਗੇ ਅਸੀਂ ਟੀਮ ਵਰਕ ਕਰਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਇੱਕ ਹੈ ਕਿ ਪੰਜਾਬ ਵਿੱਚ ਪੰਜਾਬੀ ਪਾਰਟੀ ਖੇਤਰੀ ਪਾਰਟੀ ਤਕੜੀ ਹੋਏ ਤਾਂ ਹੀ ਪੰਜਾਬ ਬਚੂਗਾ ਤਾਂ ਹੀ ਪੰਜਾਬ ਦੀ ਆਵਾਜ਼ ਪਾਰਲੀਮੈਂਟ ਵਿੱਚ ਗੂੰਜੂਗੀ ਆ ਨੈਸ਼ਨਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਜਾ ਕੇ ਪੰਜਾਬ ਦੀ ਆਵਾਜ਼ ਨਹੀਂ ਕਰ ਸਕਦੇ ਉਹ ਤਾਂ ਦੇਖਦੇ ਆ ਕਿ ਕਿਹੜੀ ਚੀਜ਼ ਨੈਸ਼ਨਲ ਲੈਵਲ ਤੇ ਸ਼ੂਟ ਕਰਦੀ ਹੈ ਜਿਹੜੀ ਭਾਵੇਂ ਪੰਜਾਬ ਦਾ ਨੁਕਸਾਨ ਹੋਏ ਫਿਰ ਨਹੀਂ ਉਹ ਬੋਲਦੇ ਤੇ ਅਕਾਲੀ ਦਲ ਤਾਂ ਇਕੱਲਾ ਕੁਝ ਵੀ ਪੰਜਾਬ 'ਚ ਹੋ ਜੇ ਤੇ ਅਕਾਲੀ ਦਲ ਆਵਾਜ਼ ਉਠਾਉਂਦਾ ਹੈ ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਇੱਕ ਹੋ ਦੇ ਜੀਵਤ ਬੋਲੇ ਜੀਵਤ ਕਾਲੇ ਜੈ ਹਾਂ ਜੀਵਤ ਕਾਲੇ ਜੈ ਹਾਂ ਜੀਵਤ ਕਾਲੇ ਜਿੰਦਾਬਾਦ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਰঞ্জੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰ ਸੋਨ ਸਿੰਘ ਠੰਡਲ ਸਾਹਿਬ ਹੋਣਗੇ ਅ ਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਜੋ ਹਾਂਜੀ ਇਹ ਵੀ ਕਰ ਉਹ ਤੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾਸੀ ਨੂੰ ਚਲਾਣਾ ਅਧਿਕਾਰ ਦੇ ਦਿੱਤੇ ਤੈਨੂੰ ਓਕੇ ਕੁਐਸਚਨ ਦਾ ਤੁਸੀਂ ਮਾਰਕ ਕਰਦਾ ਹੋਣਾ ਐਸ ਲੌਂਗ ਐਜ਼ ਇਟਸ ਨੋਟ ਅਨਾਊਂਸਡ ਗੈਸ ਤਾਂ ਕਰਦੇ ਮੈਂ ਨਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਤ ਕੌਰ ਬਾਦਲ ਕੀ ਸੋ ਜਹਾ